ਉਸ ਬੰਦੇ ਦੇ ਮੂੰਹ ਤੇ ਚਪੇੜ ਆ ਵੀ ਦੇਖ ਲੈ ਭਾਈ, ਤੂੰ ਤਾਂ ਲੱਤਾਂ ਖਿੱਚਦਾ ਸੀਗਾ ਇਹ ਕਹਿ ਕੇ ਵੀ ਇਹਨਾਂ ਦਾ ਸਮਾਨ ਚੰਗਾ ਨਹੀਂ ਹੈ। ਤੁਸੀਂ ਪਿੱਛੇ ਨੂੰ ਖਿੱਚੋਗੇ ਨਾ ਸਾਨੂੰ, ਓਨਾ ਹੀ ਆ ਕੇ ਤੁਹਾਡੇ ਮੂੰਹ ਤੇ ਵੱਜਾਂਗੇ ਜਿਹੜੇ ਲੱਤਾਂ ਖਿੱਚਦੇ। ਇਹਨਾਂ ਵਰਗਿਆਂ ਦੀ ਨਾ ਮੈਂ ਪਰਵਾਹ ਕਰਾਂ ਜੀ ਅੱਜ ਤੇ ਨਾ ਮੈਂ ਕਰਾਂ ਕੱਲ੍ਹ, ਕਿ ਹਾਥੀ ਲੰਘ ਜਾਂਦਾ ਵਾ ਤੇ ਕੁੱਤੇ ਭੌਂਕਦੇ ਰਹਿੰਦੇ ਨੇ ਕਿ ਬੰਦਾ ਕਦੋਂ ਕਿਸੇ ਦੇ ਮਾਰਿਆ ਮਰਦਾ, ਮਾਰੇ ਨਾ ਕਰਤਾਰ ਕੁੜੇ। ਜਿਹੜੇ ਐਡੇ ਐਡੇ ਲੰਬੇ ਜਿਹੜੇ ਲੈਕਚਰ ਚੇਪ ਕੇ ਭੇਜਦੇ ਨੇ ਨਾ, ਉਹ ਬਿਲਕੁਲ ਵਿਹਲੇ ਹੁੰਦੇ ਆ। ਮੈਨੂੰ ਉੱਥੋਂ ਸਕਰੀਨਸ਼ਾਟ ਖਿੱਚ ਕੇ ਭੇਜੋ ਵੀ ਆਹ ਦੇਖੋ ਜੀ, ਤੁਹਾਡੇ ਸਮਾਨ ਦੇ ਵਿੱਚ ਚੂਹੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ ਤੇ ਅੱਜ ਦੀ ਵੀਡੀਓ ਜਿਹੜੀ ਆ ਉਹ ਥੋੜ੍ਹੀ ਜਿਹੀ ਤੱਤੀ ਹੋਣ ਵਾਲੀ ਆ, ਉਹਨਾਂ ਭੈਣ ਭਰਾਵਾਂ ਵਾਸਤੇ ਨਹੀਂ ਜਿਹੜੇ ਪਿਆਰ ਕਰਦੇ ਆ, ਬਲਕਿ ਉਹਨਾਂ ਵਾਸਤੇ ਕਿ ਜਿਹੜੇ ਕਿਸੇ ਨੂੰ ਕੁਛ ਕਰਦੇ ਵੇਖ ਕੇ ਜਰ ਨਹੀਂ ਸਕਦੇ, ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਵੀ ਕੋਈ ਕਿਸ ਤਰ੍ਹਾਂ ਕੁਛ ਕਰ ਸਕਦਾ ਵਾ। ਇਸ ਦੁਨੀਆ ਦਾ ਇਹ ਦਸਤੂਰ ਆ, ਜੇਕਰ ਤੁਸੀਂ ਰੋਂਦੇ ਰਹੋ ਨਾ ਤੇ ਫੇਰ ਉਹ ਤੁਹਾਡੇ ਵੱਲ ਨਾ ਤਰਸ ਦੀਆਂ ਨਿਗਾਹ ਨਾਲ ਵੇਖਦੇ ਰਹਿਣ, ਫੇਰ ਉਹਨਾਂ ਨੂੰ ਚੰਗਾ ਲੱਗਦਾ। ਜੇਕਰ ਤੁਸੀਂ ਥੱਲਿਓਂ ਡਿੱਗੇ ਉੱਤੇ ਉੱਠ ਕੇ ਕੋਈ ਕੰਮ ਕਰਨ ਲੱਗ ਜਾਓ ਤੇ ਫੇਰ ਉਹ ਜਿਹੜਾ ਬਰਦਾਸ਼ਤ ਨਹੀਂ ਹੁੰਦਾ। ਇਹ ਸਮਝ ਗਏ ਹੋਣਗੇ ਉਹ ਜਿਹੜੇ ਭੈਣ ਭਰਾ ਕਿ ਜਿਨ੍ਹਾਂ ਨੇ ਬੈਡ ਕਮੈਂਟ ਕਰਦੇ ਨੇ, ਚਾਹੇ ਜਿਹੜੀਆਂ ਲੱਤਾਂ ਖਿੱਚਦੇ ਨੇ। ਆਪਾਂ 2 ਦਿਨ ਪਹਿਲਾਂ ਜਿਹੜੀ ਵੀਡੀਓ ਪਾਈ ਸੀਗੀ ਵੀ ਸਾਉਣ ਦਾ ਸੰਧਾਰਾ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ, ਭੈਣਾਂ ਨੂੰ ਆਪਣਿਆਂ ਨੂੰ ਦੇਣਾ ਤੁਸੀਂ, ਚਾਹੇ ਤੁਸੀਂ ਆਪਣੀਆਂ ਧੀਆਂ ਨੂੰ ਸੰਧਾਰਾ ਦੇਣਾ ਤੇ ਤੁਸੀਂ ਸਾਡੇ ਤੋਂ ਜਿਹੜਾ ਸੰਧਾਰਾ ਮੰਗਾ ਸਕਦੇ ਹੋ। ਉਹ ਜਿਹੜੀ ਆਪਾਂ ਵੀਡੀਓ ਬਣਾਈ ਸੀ ਉਹਦੇ ਵਿੱਚ ਨਾ ਆਪਾਂ ਪਰਾਤ ਦੇ ਵਿੱਚ ਮੱਠੀਆਂ ਪਾ ਕੇ ਰੱਖੀਆਂ, ਜਿਵੇਂ ਤੁਸੀਂ ਵੇਖ ਸਕਦੇ ਹੋ ਹੁਣ ਮੈਂ ਪੈਕ ਕੀਤੇ ਹੋਏ ਨਾ ਸਾਰਾ ਸਮਾਨ, ਤੇ ਉਹਦੇ ਵਿੱਚ ਆਪਾਂ ਪਰਾਤ ਦੇ ਵਿੱਚ ਰੱਖੀਆਂ ਸੀ ਕਿਉਂਕਿ ਉਸ ਦਿਨ ਹੀ ਬਣਾਈਆਂ ਸੀ, ਉਹ ਗਰਮ ਸੀਗੀਆਂ, ਮੈਂ ਤਾਂ ਕਰਕੇ ਇਸ ਕਰਕੇ ਪਰਾਤ 'ਚ ਹੀ ਰੱਖ ਕੇ ਮੈਂ ਕਿਹਾ ਚਲੋ ਇਦਾਂ ਵੀਡੀਓ ਸ਼ੂਟ ਕਰ ਲੈਂਦੇ ਆ ਆਪਣੀਆਂ ਉਹਨਾਂ ਭੈਣਾਂ ਵਾਸਤੇ ਜਿਹੜੀਆਂ ਭੈਣਾਂ ਕਹਿੰਦੀਆਂ ਕਿ ਮੈਡਮ ਕੁਛ ਨਵਾਂ ਬਣਾਇਆ, ਚਾਹੇ ਸਾਉਣ ਸਪੈਸ਼ਲ ਕੁਛ ਬਣਾਇਆ। ਪਰ ਜਿਹੜੇ ਨਹੀਂ ਕਿਸੇ ਨੂੰ ਬਰਦਾਸ਼ਤ ਕਰ ਸਕਦੇ ਉਹ ਲੋਕ, ਚਾਹੇ ਜਿਨ੍ਹਾਂ ਦੀ ਸੋਚ ਛੋਟੀ ਆ ਉਹ ਲੋਕ, ਚਾਹੇ ਜਿਹੜੇ ਆਪ ਨਹੀਂ ਕੁਛ ਕਰ ਸਕਦੇ ਉਹ ਲੋਕ, ਇਹਨਾਂ ਦੀ ਪਤਾ ਨਹੀਂ ਸੋਚ ਹੀ ਇਦਾਂ ਦੀ ਹੁੰਦੀ ਹੈ। ਇਹਨਾਂ ਲੋਕਾਂ ਦੀ ਦੇਖੋ ਨਿਗਾਹ, ਕੀ ਕਹਿੰਦੇ ਨੇ ਵੀ ਤੁਹਾਡੇ ਉਹ ਜਿਹੜਾ ਸਮਾਨ ਆ ਉਹਦੇ ਵਿੱਚ ਨਾ ਚੂਹੀ ਤੁਰੀ ਫਿਰਦੀ ਆ। ਜਿਨ੍ਹਾਂ ਭੈਣ ਭਰਾਵਾਂ ਨੇ ਉਹ ਮੇਰੀ ਵੀਡੀਓ ਨਹੀਂ ਦੇਖੀ, ਪਲੀਜ਼ ਚੈਨਲ ਤੇ ਜਾ ਕੇ ਵੀਡੀਓ ਦੇਖਿਓ ਜੇ। ਸ਼ਾਰਟ ਵੀਡੀਓ ਵੀ ਬਹੁਤ ਵਧੀਆ ਚੱਲ ਚੁੱਕੀ ਆ, ਉਹ ਵੀ ਜ਼ਰੂਰ ਦੇਖਿਓ ਜੇ ਤੇ ਉਹ ਮੈਨੂੰ ਦੱਸਿਓ ਜੇ ਤੁਸੀਂ, ਕਿਉਂਕਿ ਮੇਰੀ ਇਹ ਨਿਗਾਹ ਇੰਨੀ ਨਹੀਂ ਕੰਮ ਕੀਤੀ ਵੀ ਮੈਨੂੰ ਨਾ ਮੱਠੀਆਂ ਦੇ ਵਿੱਚ ਚੂਹਾ ਦਿਸ ਜੇ ਚਾਹੇ ਚੂਹੀ ਦਿਸ ਜੇ। ਪਹਿਲਾਂ ਮੈਂ ਮਜ਼ਾਕ 'ਚ ਹੀ ਲਿਆ, ਮੈਂ ਕਿਹਾ ਐਵੇਂ ਕਈ ਹੁੰਦੇ ਹੀ ਆ ਨਾ ਬਦਦਿਮਾਗ ਤੇ ਇਦਾਂ ਕਮੈਂਟ ਕਰ ਦਿੰਦੇ। ਪਰ ਦੋ ਤਿੰਨ ਹੋਰ ਕਮੈਂਟ ਆ ਗਏ, ਹੁਣ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦੀ ਕਿਉਂਕਿ ਉਹਨਾਂ ਦੀ ਤਾਂ ਮਸ਼ਹੂਰੀ ਹੋ ਜਾਂਦੀ ਜਦੋਂ ਮੈਂ ਨਾਮ ਲੈ ਦਿੰਦੀ ਇਦਾਂ, ਸੋ ਇਸ ਕਰਕੇ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦੀ। ਮੈਂ ਉਹਨਾਂ ਨੂੰ ਵੀ ਕਿਹਾ ਤੇ ਮੈਂ ਹੁਣ ਫੇਰ ਵੀਡੀਓ ਬਣਾਈ ਆ ਤੇ ਇਹਦੇ ਵਿੱਚ ਵੀ ਵੀਡੀਓ 'ਚ ਵੀ ਮੈਂ ਕਹਿ ਰਹੀ ਆ ਵੀ ਬਾਈ ਜੀ, ਜੇਕਰ ਤੁਹਾਨੂੰ ਉਹ ਪਰਾਤ ਦੇ ਵਿੱਚ ਚੂਹੀ ਦਿਖਦੀ ਆ ਤੇ ਤੁਸੀਂ ਪਲੀਜ਼ ਮੈਨੂੰ ਉੱਥੋਂ ਸਕਰੀਨਸ਼ਾਟ ਖਿੱਚ ਕੇ ਭੇਜੋ ਵੀ ਆਹ ਦੇਖੋ ਜੀ, ਤੁਹਾਡੇ ਸਮਾਨ ਦੇ ਵਿੱਚ ਚੂਹੀ ਆ।
ਏਦਾਂ ਹੀ ਟੇਬਲ ਤੇ ਦੇਖੋ ਸਾਫ਼ ਸਫਾਈ ਅੰਦਰ, ਐ ਨਹੀਂ ਕੋਈ ਪਾਗਲ ਨਹੀਂ ਹੈ ਵੀ ਏਦਾਂ ਸੋਫਿਆਂ ਵਾਲੇ ਅੰਦਰ ਸਾਡੇ ਚੂਹੇ ਚੂਹੀਆਂ ਘੁੰਮਦੇ ਫਿਰਨ ਤੇ ਸਾਨੂੰ ਪਤਾ ਹੀ ਨਾ ਲੱਗੇ, ਹਨਾ। ਫਿਰ ਅਸੀਂ ਪਰਾਤ ਦੇ ਵਿੱਚ ਸਮਾਨ ਰੱਖਿਆ ਵਾ, ਉਹ ਚੂਹੀ ਤਾਂ ਦੂਰੋਂ ਦੇਖ ਕੇ ਭੱਜ ਜਾਂਦੀ ਹੈ, ਤੇ ਕੀ ਉਹ ਚੂਹੀ ਭੱਜੇ ਨਾ ਜਦੋਂ ਅਸੀਂ ਇੱਥੇ ਬੈਠੇ ਆ? ਮੰਨ ਲਓ ਜੇਕਰ ਹੈਗੀ ਵੀ ਹੈ ਤੇ ਮੰਨ ਲਓ, ਤੇ ਜੇ ਉਹ ਭੱਜੇ ਨਾ, ਉਹ ਕਹੀ ਜਾਂਦੇ, ਉਹ ਜਦੋਂ ਮੈਂ ਐਂ ਕਰਕੇ ਹੱਥ ਕੀਤਾ ਨਾ, ਉਹਦਾ ਪਰਛਾਵਾਂ ਆ ਰਿਹਾ ਵਾ। ਕਈ ਜਿਹੜੇ ਸਮਝਦਾਰ ਪਿਆਰ ਕਰਨ ਵਾਲੇ ਭੈਣ ਭਰਾ ਵਾ ਨਾ, ਉਹਨਾਂ ਨੇ ਉਸ ਬੰਦੇ ਨੂੰ ਜਵਾਬ ਵੀ ਦਿੱਤਾ। ਮੈਂ ਚਾਹੁੰਦੀ ਨਹੀਂ ਸੀ ਬੋਲਣਾ ਵੀ ਮੈਂ ਨਾ ਬੋਲਾਂ, ਉਸ ਦਿਨ ਦਾ ਮੈਨੂੰ ਗੁੱਸਾ ਤੇ ਬਹੁਤ ਆ ਰਿਹਾ ਸੀਗਾ, ਪਰ ਫਿਰ ਵੀ ਜਦੋਂ ਬਾਰ-ਬਾਰ ਇਹੀ ਕਮੈਂਟ ਆਈ ਜਾਂਦਾ ਸੀਗਾ, ਜੀ ਤੁਸੀਂ ਧਿਆਨ ਨਾਲ ਸਮਾਨ ਪੈਕ ਕਰਿਆ ਕਰੋ ਜੀ, ਵਿੱਚ ਚੂਹੀ ਆ, ਵਿੱਚ ਚੂਹੀ ਆ। ਮੈਨੂੰ ਸਮਝ ਨਹੀਂ ਲੱਗਦੀ ਵੀ ਚੂਹੀ ਕਿੱਥੇ ਆ ਗਈ ਉਹਦੇ ਵਿੱਚ। ਇਹ ਉਹ ਲੋਕ ਹੁੰਦੇ ਨੇ ਕਿ ਜਿਨ੍ਹਾਂ ਨੇ ਆਪ ਨਹੀਂ ਕੁਝ ਕਰਨਾ ਤੇ ਕਿਸੇ ਨੂੰ ਕੁਝ ਕਰਨ ਦੇ ਦੇਖ ਕੇ ਬਰਦਾਸ਼ਤ ਵੀ ਨਹੀਂ ਉਹਨਾਂ ਤੋਂ ਹੁੰਦਾ। ਬਾਕੀ ਮੇਰੇ ਭੈਣ ਭਰਾ ਬਹੁਤ ਪਿਆਰ ਕਰਨ ਵਾਲੇ ਵੀ ਆ, ਉਹਨਾਂ ਦੇ ਫੋਨ ਵੀ ਬਹੁਤ ਆਏ, ਕਮੈਂਟ ਵੀ ਬਹੁਤ ਆਏ। ਮੇਰੇ ਜਵਾਬ ਦੇਣ ਤੋਂ ਪਹਿਲਾਂ ਹੀ ਉਹਨੂੰ ਵੀ ਕਈ ਮੇਰੇ ਭੈਣ ਭਰਾ, ਕਈ ਸਬਸਕ੍ਰਾਈਬਰ ਜਿਹੜੇ ਪਿਆਰ ਕਰਦੇ ਨੇ, ਉਹਨਾਂ ਨੇ ਉਹਨੂੰ ਜਵਾਬ ਦਿੱਤਾ ਸੀਗਾ ਵੀ ਥੋੜ੍ਹਾ ਸੋਚ ਸਮਝ ਕੇ ਬੋਲ, ਉਹਦੇ ਵਿੱਚ ਚੂਹੀ ਨਹੀਂ ਆ, ਚਾਹੇ ਉਹ ਪਰਛਾਵਾਂ ਦਿਸ ਰਿਹਾ ਵਾ, ਚਾਹੇ ਅੱਖਾਂ ਖੋਲ੍ਹ ਕੇ ਵੀਡੀਓ ਦੇਖ। ਤੇ ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਹੈਗੀ ਕਿ ਤੁਸੀਂ ਖਾਣ ਪੀਣ ਵਾਲੀ ਚੀਜ਼ ਹੈ, ਜੇ ਕੋਈ ਬਣਾ ਰਿਹਾ ਸਾਫ਼ ਸੁਥਰੇ ਤਰੀਕੇ ਨਾਲ, ਕਿਉਂ ਨਹੀਂ? ਆਪਾਂ ਪੰਜਾਬੀ ਆ, ਵੈਸੇ ਉਹ ਵੀ ਪੰਜਾਬੀ ਆ, ਤੇ ਆਪਣਾ ਪੰਜਾਬੀ ਹੀ ਇੱਕ ਦੂਜੇ ਨੂੰ ਇਦਾਂ ਬਰਦਾਸ਼ਤ ਨਹੀਂ ਕਰ ਸਕਦੇ, ਆਪਾਂ ਲੱਤਾਂ ਖਿੱਚਦੇ ਆ। ਉਸ ਦਿਨ ਤੁਹਾਨੂੰ ਗੱਡੀ ਦੀ ਵੀਡੀਓ ਬਣਾ ਕੇ ਵੀ ਦੱਸੀ, ਉਹਦੇ ਵਿੱਚ ਵੀ ਜਿਹੜੇ ਬੈਡ ਕਮੈਂਟ ਕਰਨ ਵਾਲੇ ਨਾ, ਇਹ ਵਿਹਲੇ ਹੁੰਦੇ ਆ, ਕਿਉਂਕਿ ਜਿਹੜਾ ਬੰਦਾ ਕੰਮ ਵਾਲਾ ਨਾ, ਉਹਦੇ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਕਿ ਉਹ ਠੀਕ ਵੀ ਲਿਖ ਸਕੇ ਵੀ ਹਾਂਜੀ ਜੀ ਬਹੁਤ ਵਧੀਆ ਵਾ ਜਾਂ ਕੁਛ, ਇੰਨਾ ਵੀ ਨਹੀਂ ਟਾਈਮ ਹੁੰਦਾ। ਜਿਹੜਾ ਕੰਮ ਵਾਲਾ ਬੰਦਾ ਬਸ ਉਹਨੇ ਜਿਹੜੀ ਕੀਮਤੀ ਜਾਣਕਾਰੀ ਲੈਣੀ ਆ, ਜਾਣਕਾਰੀ ਲੈ ਕੇ ਉਹ ਆਪਣੇ ਕੰਮ ਦੇ ਵਿੱਚ ਲੱਗ ਜਾਂਦਾ। ਜਿਹੜੇ ਐਡੇ ਐਡੇ ਲੰਬੇ ਜਿਹੜੇ ਲੈਕਚਰ ਚੇਪ ਕੇ ਭੇਜਦੇ ਨੇ ਨਾ, ਉਹ ਬਿਲਕੁਲ ਵਿਹਲੇ ਹੁੰਦੇ ਆ। ਉਹਨਾਂ ਨੇ ਕੋਈ ਕੰਮ ਨਹੀਂ ਕਰਨਾ ਹੁੰਦਾ, ਉਹਨਾਂ ਨੇ ਬਸ ਇਹੀ ਦੇਖਣਾ ਹੁੰਦਾ ਸਾਰਾ ਦਿਨ ਵੀ ਦੇਖੀਏ ਕਿਹਦੀਆਂ ਅੱਜ ਲੱਤਾਂ ਖਿੱਚ ਸਕਦੇ ਆਪਾਂ, ਕਿਹਨੂੰ ਅੱਜ ਆਪਾਂ ਤੋੜ ਸਕਦੇ ਹਾਂ, ਕਿਹਨੂੰ ਮਰੋੜ ਕੇ ਸੁੱਟ ਸਕਦੇ ਹਾਂ, ਕਿਹਨੂੰ ਆਪਾਂ ਰਵਾ ਸਕਦੇ ਹਾਂ। ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਸੋਚਦੇ ਰਹਿੰਦੇ ਨੇ। ਇੰਨੀ ਸਿੱਚਮ ਵਾਲੇ ਆ, ਮੇਰਾ ਨਾ ਬਹੁਤ ਮਨ ਕਰਦਾ ਸੀਗਾ ਮੈਂ ਉਹ ਜੋ ਇਨਸਾਨ ਆ ਨਾ, ਮੇਰੇ ਨਾਲ, ਮੈਂ ਨੰਬਰ ਵੀ ਦਿੱਤਾ ਵਾ, ਜੇ ਇੰਨੀ ਹਿੰਮਤ ਹੈਗੀ ਮੇਰੇ ਨਾਲ ਨੰਬਰ ਤੇ ਗੱਲ ਤਾਂ ਕਰ ਸਕੇ। ਮੈਂ ਉਹਨੂੰ ਕਿਹਾ ਸੀ ਮੇਰੇ ਨਾਲ ਨੰਬਰ ਤੇ ਗੱਲ ਕਰ, ਚਾਹੇ ਵੀ ਤੂੰ ਮੈਨੂੰ ਸਕਰੀਨਸ਼ਾਟ ਖਿੱਚ ਕੇ ਭੇਜ, ਪਰ ਨਹੀਂ, ਮੁੜ ਕੇ ਦੁਬਾਰਾ ਨਹੀਂ। ਜੇਕਰ ਤੁਹਾਨੂੰ ਕੋਈ ਉਹਦੇ ਵਿੱਚ ਤੱਥ ਦਿਸ ਹੀ ਨਹੀਂ ਰਿਹਾ ਜੋ ਤੁਸੀਂ ਗੱਲ ਕਰ ਰਹੇ ਹੋ, ਤੇ ਤੁਸੀਂ ਕਿਸੇ ਨੂੰ ਗੱਲ ਕਿਵੇਂ ਕਰ ਰਹੇ ਹੋ? ਸੋਚ ਸਮਝ ਕੇ ਥੋੜ੍ਹੀ ਜਿਹੀ ਗੱਲ ਕਰਨੀ ਚਾਹੀਦੀ ਹੈ ਨਾ। ਮੈਂ ਬਹੁਤ ਵਾਰੀ ਸੋਚਦੀ ਹਾਂ, ਜੇ ਕਿਸੇ ਨੂੰ ਆਪਾਂ ਸਹੀ ਨਹੀਂ ਨਾ ਕਹਿ ਸਕਦੇ ਤੇ ਆਪਾਂ ਕਿਸੇ ਨੂੰ ਗਲਤ ਵੀ ਨਾ ਕਹੀਏ, ਕਿਉਂਕਿ ਜੇ ਐਪਰੀਸ਼ੀਏਟ ਨਹੀਂ ਆਪਾਂ ਕਰ ਸਕਦੇ ਤੇ ਆਪਾਂ ਨੂੰ ਕੀ ਹੱਕ ਬਣਿਆ ਵਾ ਵੀ ਜੇ ਕੋਈ ਬੰਦਾ ਮਿਹਨਤ ਕਰ ਰਿਹਾ ਵਾ ਤੇ ਉਹਨੂੰ ਅਸੀਂ ਤੋੜ ਕੇ ਸੁੱਟੀਏ। ਇਹ ਇਕੱਲਾ ਮੇਰੇ ਨਾਲ ਨਹੀਂ ਆ, ਬਹੁਤ ਲੋਕਾਂ ਦੇ ਨਾਲ ਇਦਾਂ ਕਰਦੇ ਨੇ ਇਹੋ ਜਿਹੇ ਲੋਕ, ਕਿਉਂਕਿ ਉਹ ਬੈਠੇ ਹੀ ਇਸ ਕੰਮ ਨੂੰ ਹੁੰਦੇ ਆ।
ਉਹਨਾਂ ਨੂੰ ਇਹ ਹੁੰਦਾ ਵਾ, ਕੁੱਤਕੁੱਤੀਆਂ ਜਿਹੀਆਂ ਲੜਦੀਆਂ ਉਹਨਾਂ ਨੂੰ ਵੀ ਇਹ ਕਿਵੇਂ ਕਰੀ ਜਾਂਦੇ ਯਾਰ, ਸਾਡੇ ਕੋਲ ਤੇ ਆਹ ਕੋਈ ਕੰਮ ਨਹੀਂ ਹੁੰਦਾ, ਇਹ ਕਿਵੇਂ ਕੰਮ ਕਰੀ ਜਾਂਦੇ ਆ। ਚਾਹੇ ਮੇਰੇ ਕੋਈ ਕੰਪੀਟੀਟਰ ਹੀ ਹੋਣ, ਮੈਨੂੰ ਨਹੀਂ ਪਤਾ ਵੀ ਕੌਣ ਆ, ਉਹਨਾਂ ਦੀ ਆਈਡੀ ਮੈਂ ਯਾਦ ਵੀ ਨਹੀਂ ਰੱਖਦੀ, ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਨਹੀਂ ਯਾਦ ਰੱਖਦੀ। ਮੈਂ ਜਿਵੇਂ ਬਾਹਰ ਥੰਬਨੇਲ 'ਚ ਲਿਖਿਆ ਨਾ, ਸੋ ਉਸੇ ਤਰ੍ਹਾਂ ਮੈਂ ਉਹਨਾਂ ਬੰਦਿਆਂ ਨੂੰ ਇਹ ਕਹਿਣਾ ਚਾਹੁੰਦੀ ਆ ਕਿ ਉਹ ਨੀਲੀ ਛਤੜੀ ਵਾਲਾ, ਉਹ ਸੱਚੇ ਪਾਤਸ਼ਾਹ ਪਰਮਾਤਮਾ ਮੇਰੇ ਨਾਲ ਆ, ਮੇਰੇ ਪਿਆਰ ਕਰਨ ਵਾਲੇ ਸਬਸਕ੍ਰਾਈਬਰ, ਮੇਰੇ ਭੈਣ ਭਰਾ, ਮੇਰੇ ਰਿਸ਼ਤੇਦਾਰ, ਚਾਹੇ ਮੇਰੀ ਫੈਮਿਲੀ ਮੇਰੇ ਨਾਲ ਆ, ਤੇ ਮੈਂ ਨਹੀਂ ਦਬਦੀ। ਕਿਉਂਕਿ ਦਬਦੀ ਇਸ ਕਰਕੇ ਨਹੀਂ ਆ, ਮੈਨੂੰ ਉਹ ਰੱਬ ਤੋਂ ਇਲਾਵਾ ਕਿਸੇ ਦਾ ਡਰ ਨਹੀਂ। ਜਿਵੇਂ ਉਹ ਗਾਣਾ ਹੈਗਾ ਨਾ ਆਰਨੇਤ ਦਾ ਕਿ ਬੰਦਾ ਕਦੋਂ ਕਿਸੇ ਦੇ ਮਾਰਿਆ ਮਰਦਾ, ਮਾਰੇ ਨਾ ਕਰਤਾਰ ਕੁੜੇ। ਇਸ ਕਰਕੇ ਜੇ ਉਹ ਸੱਚੇ ਪਾਤਸ਼ਾਹ ਦੀ ਨਿਗਾਹ ਸਹੀ ਆ ਨਾ, ਤੇ ਆਪਾਂ ਨੂੰ ਕਿਸੇ ਤੋਂ ਨਹੀਂ ਡਰਨਾ ਚਾਹੀਦਾ। ਕੱਲਾ ਮੈਂ ਨਹੀਂ, ਮੈਂ ਉਹਨੂੰ ਕਹਿ ਰਹੀ ਹਾਂ ਜੋ ਮਿਹਨਤ ਕਰ ਰਿਹਾ ਵਾ, ਜੋ ਆਪਣੀ ਸੱਚਾਈ ਦਿਖਾ ਰਿਹਾ ਵਾ, ਕੋਈ ਹਿੰਮਤ ਕਰਕੇ ਕੋਈ ਕੰਮ ਕਰ ਰਿਹਾ ਵਾ, ਕੋਈ ਬਿਮਾਰ ਸ਼ਮਾਰ ਉੱਠ ਕੇ ਆਪਣੀ ਕੋਈ ਹਿੰਮਤ ਦਿਖਾ ਰਿਹਾ ਵਾ, ਉਹ ਇਹ ਸੋਚੇ ਕਿ ਜੇ ਪਰਮਾਤਮਾ ਮੇਰੇ ਨਾਲ ਆ ਨਾ, ਤਾਂ ਮੈਨੂੰ ਕਿਸੇ ਤੋਂ ਨਹੀਂ ਡਰਨਾ ਚਾਹੀਦਾ, ਕਿਉਂਕਿ ਹਾਥੀ ਲੰਘ ਜਾਂਦਾ ਵਾ ਤੇ ਕੁੱਤੇ ਭੌਂਕਦੇ ਰਹਿੰਦੇ ਨੇ। ਮੈਨੂੰ ਬਹੁਤ ਹਿੰਮਤ ਤੇ ਬਹੁਤ ਹੌਸਲਾ ਮਿਲਦਾ ਉਹਨਾਂ ਭੈਣ ਭਰਾਵਾਂ ਤੋਂ ਜਿਹੜੇ ਕਹਿੰਦੇ ਨੇ ਕਿ ਮੈਡਮ ਜੀ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ, ਅਸੀਂ ਤੁਹਾਡੇ ਨਾਲ ਆ। ਮੈਂ ਉਹਨਾਂ ਲੋਕਾਂ ਦੀ ਪਰਵਾਹ ਕਰਦੀ ਹਾਂ, ਮੈਂ ਉਹਨਾਂ ਲੋਕਾਂ ਦੀ ਪਰਵਾਹ ਨਹੀਂ ਕਰਦੀ ਜਿਹੜੇ ਲੱਤਾਂ ਖਿੱਚਦੇ ਨੇ, ਜਿਹੜੇ ਕਹਿੰਦੇ ਜੀ ਲਓ ਤੁਸੀਂ ਇਹ ਗਲਤ ਨੌਲੇਜ ਦਿੱਤੀ ਆ, ਲਓ ਜੀ ਤੁਸੀਂ ਐਂ ਕਰ ਦਿੱਤਾ, ਲਓ ਜੀ ਤੁਸੀਂ ਓਂ ਕਰ ਦਿੱਤਾ, ਬੜਾ ਲੈਕਚਰ ਦੇਣ ਬਹਿ ਜਾਂਦੇ ਜਿਵੇਂ ਕਿ ਬਹੁਤ ਜ਼ਿਆਦਾ ਸਿਆਣੇ ਹੁੰਦੇ ਆ। ਕਦੇ ਵੀ ਕਿਸੇ ਵੀ ਕੰਮ ਨੂੰ, ਚਾਹੇ ਕੋਈ ਚੰਗੀ ਵੀਡੀਓ ਨੂੰ ਉਹਨਾਂ ਨੇ ਕਦੀ ਐਪਰੀਸ਼ੀਏਟ ਨਹੀਂ ਕੀਤਾ ਹੋਊਗਾ, ਇਹ ਮੈਨੂੰ ਪਤਾ। ਇਹ ਇਹਨਾਂ ਦੀ ਨਾ ਸੋਚ ਤੰਗ ਹੁੰਦੀ ਆ, ਛੋਟੀ ਸੋਚ ਵਾਲੇ ਲੋਕ ਹੁੰਦੇ ਨੇ ਜਿਹੜੇ ਘਰ ਦੇ ਵਿੱਚ ਆਪ ਤਾਂ ਕੁਝ ਵੀ ਨਹੀਂ ਕਰ ਸਕਦੇ, ਨਾ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਘਰੇ ਪੁੱਛਦਾ ਮੇਰੇ ਵਾਂਗੂ, ਨਾ ਕੋਈ ਬਾਹਰ ਪੁੱਛਦਾ, ਤੇ ਇਹ ਪ੍ਰਧਾਨਗੀ ਜਿਹੜੀ ਝਾੜਨ ਬਹਿ ਜਾਂਦੇ ਨੇ ਸੋਸ਼ਲ ਮੀਡੀਆ ਤੇ ਬੈਠ ਕੇ ਵੀ ਤੁਸੀਂ ਇੱਦਾਂ ਵਾ, ਇੱਦਾਂ ਵਾ, ਇੱਦਾਂ ਵਾ। ਇਹਨਾਂ ਵਰਗਿਆਂ ਦੀ ਨਾ ਮੈਂ ਪਰਵਾਹ ਕਰਾਂ ਜੀ ਅੱਜ ਤੇ ਨਾ ਮੈਂ ਕਰਾਂ ਕੱਲ੍ਹ, ਕਿਉਂਕਿ ਮੈਨੂੰ ਕੱਲਾ ਇੱਕ ਉਸ ਪਰਮਾਤਮਾ ਦਾ ਡਰ ਆ। ਜੇ ਉਹ ਪਰਮਾਤਮਾ ਦੀ ਨਿਗਾਹ ਮੇਰੇ ਤੇ ਮਾੜੀ ਹੋ ਗਈ ਨਾ, ਤੇ ਸਾਰੀ ਦੁਨੀਆ ਨੇ ਮੇਰੇ ਖਿਲਾਫ ਹੋ ਜਾਣਾ। ਜੇ ਉਹ ਨਿਗਾਹ ਚੰਗੀ ਹੈ ਨਾ, ਤੇ ਜਿਹੜੇ ਇੱਕਾ ਦੁੱਕਾ ਵਿੱਚ ਤੁਰੇ ਫਿਰਦੇ, ਇਹਨਾਂ ਦੀ ਮੈਨੂੰ ਪਰਵਾਹ ਨਹੀਂ ਹੈਗੀ। ਸਿਰਫ ਉਸ ਸੱਚੇ ਪਾਤਸ਼ਾਹ ਤੋਂ ਆਪਾਂ ਡਰ ਕੇ ਕਹਿੰਦੇ ਆ ਕਿ ਆਪਣੇ ਜਿਹੜੇ ਇਹ ਦਸਾਂ ਨੌਵਾਂ ਦੀ ਮਿਹਨਤ ਕਰੀਦੀ ਆ ਤੇ ਆਪਣੀ ਹੱਕ ਦੀ ਰੋਟੀ ਖਾਈਦੀ ਆ। ਜੇ ਉਹ ਵੀ ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦੀ, ਇਹ ਉਹਨਾਂ ਦੀ ਪ੍ਰੋਬਲਮ ਆ, ਮੇਰੀ ਪ੍ਰੋਬਲਮ ਨਹੀਂ ਹੈ। ਇਹ ਉਹਨਾਂ ਨੂੰ ਜਿਹੜੀ ਇਹ ਤਕਲੀਫ ਹੁੰਦੀ ਹੈ, ਉਹਨਾਂ ਨੂੰ ਆਪਣਾ ਹੱਲ ਖੁਦ ਕੱਢਣਾ ਚਾਹੀਦਾ ਵਾ। ਮੇਰਾ ਇਹਦੇ ਵਿੱਚ ਕੁਛ ਵੀ ਨਹੀਂ ਰੋਲ ਹੈਗਾ, ਕਿਉਂਕਿ ਮੈਂ ਤਾਂ ਇੱਦਾਂ ਹੀ ਵੀਡੀਓ ਪਾਉਂਦੀ ਰਹੂੰਗੀ, ਇੱਦਾਂ ਹੀ ਮਿਹਨਤ ਕਰਦੀ ਰਹੂੰਗੀ, ਇੱਦਾਂ ਹੀ ਜਿਹੜੀ ਇਹ ਨਵੀਂ ਨਵੀਂ ਕੋਈ ਨਾ ਕੋਈ ਚੀਜ਼ ਲੈ ਕੇ ਆਉਂਦੀ ਰਹੂੰਗੀ। ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਉਹ ਜਿਹੜੇ ਬੋਲਦੇ ਸੀਗੇ, ਇਸੇ ਕਰਕੇ ਬੋਲਦੇ ਹੋਣਗੇ ਨਾ ਵੀ ਇਹਦਾ ਜਿਹੜਾ ਕਾਰੋਬਾਰ ਆ ਉਹ ਚੱਲੇ ਨਾ ਜੀ। ਤੇ ਜਿਹੜੇ ਬੋਲਦੇ ਆ ਬੋਲੀ ਜਾਂਦੇ ਆ, ਪਰ ਜਿਨ੍ਹਾਂ ਨੇ ਪਿਆਰ ਕੀਤਾ ਵਾ ਆਪਾਂ ਨੂੰ, ਸੱਚੇ ਦਿਲੋਂ ਪਿਆਰ ਕਰਦੇ ਨੇ, ਚਾਹੇ ਆਪਣੇ ਨਾਲ ਖੜੇ ਨੇ, ਉਹ ਆਪਣੇ ਕੋਈ ਆਰਡਰ ਮੰਗਾ ਰਹੇ ਨੇ। ਇਹ ਜਿੰਨਾ ਸਾਰਾ ਸਮਾਨ ਪਿਆ ਵਾ, ਇਹ ਵੀ ਇੱਕ ਭੈਣ ਦਾ ਆਰਡਰ ਜਾ ਰਿਹਾ ਵਾ ਤੇ ਇਹ ਆਪਾਂ ਬੱਸ ਤੇ ਭੇਜਣਾ ਵਾ। ਵੱਡੇ ਡੱਬੇ ਦੇ ਵਿੱਚ ਆਪਾਂ ਪੈਕ ਕਰਾਂਗੇ। ਵੈਸੇ ਆਪਾਂ ਬਾਕਸ ਦੇ ਵਿੱਚ ਪੈਕ ਕਰਕੇ ਭੇਜਦੇ ਆ, ਪਰ ਇਹ ਜਿਹੜਾ ਸਾਰਾ ਸਮਾਨ ਆ, ਇਹਨੂੰ ਇਕੱਠਾ ਹੀ ਜਿਹੜਾ ਵਾ ਇਹ ਬਠਿੰਡੇ ਵਾਲੀ ਸਾਈਡ ਤੇ ਭੇਜਣਾ ਆਪਾਂ। ਤੇ ਨਾਲ ਉਹਨਾਂ ਨੇ ਆਪਣੇ ਕੋਲ ਮੰਗਾਇਆ ਸੀ ਇਹ ਖੱਟਾ ਮਿੱਠਾ ਨਿੰਬੂ, ਹਰੀ ਮਿਰਚ, ਤੇ ਨਾਲ ਇਹ ਹੈਗਾ ਜੀ ਅੰਬ ਦਾ ਸੁੱਕਾ ਅਚਾਰ, ਨਾਲ ਅਦਰਕ, ਨਾਲ ਹੋ ਗਏ ਦੂਸਰੇ ਉਹਨੂੰ ਕੀ ਕਹਿੰਦੇ ਆ, ਲਸੂੜੇ ਹੋ ਗਏ, ਨਾਲ ਡੇਲੇ ਹੋ ਗਏ, ਤੁੱਕੇ ਹੋ ਗਏ, ਯਾਨੀ ਕਿ ਤਕਰੀਬਨ ਉਹਨਾਂ ਨੇ ਸਾਰੇ ਹੀ ਅਚਾਰ ਆਪਣੇ ਕੋਲ ਜਿਹੜਾ ਸੀਜ਼ਨ ਵਾਲੇ ਹੁਣ ਨੇ ਉਹ ਮੰਗਾਏ ਆਪਣੇ ਕੋਲ। ਤੇ ਨਾਲ ਆਪਣੇ ਕੋਲ ਇਹ ਮੰਗਾਈਆਂ ਸੀ 7 ਕਿਲੋ ਮੱਠੀਆਂ ਤੇ ਨਾਲ 2 ਕਿਲੋ ਮੰਗਾਈਆਂ ਸੀ ਆਪਣੇ ਕੋਲ ਇਹ ਨਮਕੀਨ ਮਟਰੀ। ਤੁਸੀਂ ਕਿਸੇ ਨੇ ਵੀ ਇਹਨਾਂ ਵਿੱਚੋਂ ਕੋਈ ਵੀ ਸਮਾਨ ਮੰਗਾਉਣਾ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਬਾਕੀ ਮੈਨੂੰ ਜੇ ਕੋਈ ਵੀ ਭੈਣ ਭਰਾ ਫੋਨ ਕਰਦਾ ਨਾ, ਕਹਿੰਦਾ ਕਿ ਮੈਡਮ ਜੀ ਇਹ ਫੇਕ ਬਹੁਤ ਹੁੰਦਾ ਜੀ, ਤੁਸੀਂ ਸੱਚੀ ਸਾਨੂੰ ਸਮਾਨ ਭੇਜ ਦੋਗੇ ਜਾਂ ਕੁਛ ਵੀ, ਉਹ ਜਿਹੜੇ ਨਵੇਂ ਆਏ ਹੁੰਦੇ ਨੇ ਮੇਰੇ ਚੈਨਲ ਤੇ, ਮੈਂ ਉਹਨਾਂ ਨੂੰ ਇਹੀ ਕਹਿੰਦੀ ਹੁੰਦੀ ਆ ਵੀ ਤੁਸੀਂ ਮੈਨੂੰ ਅੱਜ ਆਰਡਰ ਨਾ ਦਿਓ ਪਲੀਜ਼, ਤੁਸੀਂ ਨਾ 2 ਦਿਨ ਮੇਰੇ ਚੈਨਲ ਤੇ ਸਰਚ ਕਰੋ। ਜੇਕਰ ਤੁਹਾਨੂੰ ਲੱਗਦਾ ਕਿ ਜੈਨੂਅਨ ਆ ਤੇ ਫਿਰ ਤੁਸੀਂ ਸਾਡੇ ਕੋਲ ਸਮਾਨ ਮੰਗਾ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਵੀ ਅਸੀਂ ਸਹੀ ਆ ਤੇ ਤੁਸੀਂ ਆਪਣਾ ਆਰਡਰ ਸਾਨੂੰ ਦੇ ਸਕਦੇ ਹੋ, ਕਿਉਂਕਿ ਕਮੈਂਟਾਂ ਵਾਲਿਆਂ ਨੇ ਜਿਹੜੀ ਇਹ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਹੁੰਦੀ ਆ ਵੀ ਇਹਨਾਂ ਨੂੰ ਅਸੀਂ ਤੋੜ ਕੇ ਸੁੱਟ ਦਈਏ, ਚਾਹੇ ਇਹਨਾਂ ਦੀ ਵੀਡੀਓ ਨਾ ਚੱਲੇ ਜਾਂ ਕੁਛ ਵੀ। ਇੱਦਾਂ ਨਹੀਂ, ਜੇ ਪਰਮਾਤਮਾ ਤੁਹਾਡੇ ਨਾਲ ਆ ਨਾ, ਤੁਸੀਂ ਕਿਸੇ ਤੋਂ ਨਾ ਦਬਿਆ ਕਰੋ। ਮੈਂ ਇਕੱਲੀ ਆਪਦੀ ਗੱਲ ਨਹੀਂ ਕਰਦੀ ਕਿ ਮੈਂ ਨਹੀਂ ਦੱਬਣਾ, ਮੈਂ ਉਹਨਾਂ ਭੈਣਾਂ ਵਾਸਤੇ ਵੀ ਕਹਿ ਰਹੀ ਹਾਂ ਜਿਹੜੀਆਂ ਛੋਟੇ ਛੋਟੇ ਚੈਨਲ ਮੇਰੇ ਵਾਂਗੂ ਜਿਨ੍ਹਾਂ ਨੇ ਬਣਾਏ ਨੇ ਤੇ ਹੋਰ ਹੌਲੀ ਹੌਲੀ ਉਹ ਜਿਹੜੇ ਵੱਡੇ ਚੈਨਲਾਂ ਤੇ ਵੀ ਆਉਣਗੇ, ਉਹਨਾਂ ਨੂੰ ਵੀ ਮੈਂ ਕਹਿ ਰਹੀ ਹਾਂ, ਘਬਰਾਇਆ ਨਾ ਕਰੋ ਜੀ। ਇਹੋ ਜਿਹੇ ਬੈਡ ਕਮੈਂਟ ਬਹੁਤ ਆਉਂਦੇ ਨੇ ਮੈਨੂੰ, ਫੋਨ ਬਹੁਤ ਆਉਣਗੇ, ਮੈਡਮ ਜੀ ਲੋਕ ਇੱਦਾਂ ਬੋਲਦੇ ਆ, ਅਸੀਂ ਤਾਂ ਉਹਦੇ ਵਿੱਚ ਕੁਛ ਨਹੀਂ ਇਹੋ ਜਿਹਾ ਵਿਖਾਇਆ ਸੀ, ਲੋਕ ਆਹ ਕਹਿੰਦੇ ਨੇ, ਉਹ ਕਹਿੰਦੇ ਨੇ। ਮੈਂ ਉਹਨਾਂ ਨੂੰ ਕਹਿੰਦੀ ਪਰਵਾਹ ਨਾ ਕਰੋ ਜੀ। ਮੈਂ ਵੀ ਬਹੁਤ ਪਰਵਾਹ ਕਰ ਕਰ ਦੇਖੀ ਹੈ, ਜਿਨ੍ਹਾਂ ਨੇ ਸਟਾਰਟਿੰਗ ਤੋਂ ਮੇਰਾ ਚੈਨਲ ਦੇਖਿਆ ਹੋਊਗਾ, ਗੁੱਸਾ ਵੀ ਬਹੁਤ ਆਉਂਦਾ ਜਦੋਂ ਆਪਾਂ ਸਹੀ ਕੁਛ ਦਿਖਾ ਰਹੇ ਹਾਂ ਨਾ, ਕੋਈ ਸਮਝਾ ਰਹੇ ਹਾਂ ਤੇ ਫਿਰ ਵੀ ਆਪਾਂ ਨੂੰ ਕੋਈ ਬੈਡ ਕਮੈਂਟ ਕਰਦੇ ਤੇ ਬੜਾ ਗੁੱਸਾ ਆਉਂਦਾ ਵੀ ਯਾਰ ਮੈਂ ਤਾਂ ਇਹੋ ਜਿਹਾ ਕੁਛ ਵੀ ਨਹੀਂ ਕੀਤਾ ਤੇ ਲੋਕ ਮੇਰੇ ਦੁਆਲੇ ਕਿਵੇਂ ਹੋ ਰਹੇ ਨੇ। ਜਿਹੜੇ ਤੇ ਹਾਂ ਨੰਗੇਜ ਵਿਖਾਉਂਦੇ ਨੇ, ਜਿਹੜਾ ਕੋਈ ਆਪਣੇ ਪਰਸਨਲ ਪਲ ਵੀ ਦਿਖਾਈ ਜਾਂਦੇ ਨੇ, ਚਾਹੇ ਕੋਈ ਇਹੋ ਜਿਹੀਆਂ ਭੱਸ ਕੇ ਵਿਖਾਈ ਜਾਂਦੇ ਨੇ, ਉਹਨਾਂ ਦੀ ਵੀਡੀਓ ਦੇਖੋ ਬਹੁਤ ਚੱਲਣਗੀਆਂ ਤੇ ਉਹਨਾਂ ਨੂੰ ਕਦੀ ਬੈਡ ਕਮੈਂਟ ਵੀ ਨਹੀਂ ਕਰਦੇ, ਕਿਉਂਕਿ ਇਹੋ ਜਿਹੇ ਲੋਕ ਨੇ, ਇਹ ਸਵਾਦ ਲੈਣ ਵਾਲੇ ਲੋਕ ਹੁੰਦੇ ਨੇ। ਤੇ ਜਿਹੜੇ ਇੱਦਾਂ ਕੋਈ ਮਿਹਨਤ ਕਰਦੇ ਨੇ, ਮੇਰੇ ਵਰਗੀਆਂ ਜਿਹੜੀਆਂ ਭੈਣਾਂ ਨੇ ਘਰੇ ਆਪਣਾ ਮਿਹਨਤ ਕਰਕੇ ਆਪਣੇ ਬੱਚੇ ਪਾਲ ਰਹੀਆਂ ਨੇ ਨਾ, ਉਹਨਾਂ ਨੂੰ ਗੱਲਾਂ ਕਰਦੇ ਜਦੋਂ ਉੱਠ ਕੇ ਤੇ ਫਿਰ ਬਹੁਤ ਗੁੱਸਾ ਆਉਂਦਾ ਵਾ। ਉਹਨਾਂ ਭੈਣਾਂ ਨੂੰ ਆਪਾਂ ਫਿਰ ਵੀ ਕਹਿੰਦੇ ਵੀ ਇਹਨਾਂ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਮੈਂ ਵੀ ਨਹੀਂ ਕਰਦੀ, ਕਿਉਂਕਿ ਇਹੋ ਜਿਹੇ ਕੁਝ ਕੁ ਲੋਕ ਹੁੰਦੇ ਨੇ, ਬਾਕੀ ਮੈਨੂੰ ਪਿਆਰ ਕਰਨ ਵਾਲੇ ਬਹੁਤ ਲੋਕ ਨੇ। ਤੇ ਤੁਸੀਂ ਜਿਹੜੇ ਪਿਆਰ ਕਰਨ ਵਾਲੇ ਆ, ਸਬੂਤ ਜ਼ਰੂਰ ਦਿਓ ਜੇ ਕਿ ਮੈਨੂੰ ਪਿਆਰ ਕਰਦੇ ਹੋ ਕਿ ਨਹੀਂ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ ਤੇ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਵੀਡੀਓ ਵਾ ਇਹ ਸ਼ੇਅਰ ਜ਼ਰੂਰ ਕਰਿਓ ਜੇ, ਕਿਉਂਕਿ ਇੱਕ ਤਾਂ ਇਹ ਸਮਾਨ ਆ ਵੀ ਜਿਹੜਾ ਨੇ ਕਿਸੇ ਨੇ ਸਾਡੇ ਕੋਲ ਮੰਗਾਉਣਾ ਹੋਵੇ, ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਦੂਜਾ, ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਹੋਊਗੀ ਇਹ ਜਿਹੜੀ ਵੀਡੀਓ, ਜਿਨ੍ਹਾਂ ਨੇ ਇਹ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ ਆ, ਚਾਹੇ ਇਹੋ ਜਿਹੇ ਬੈਡ ਕਮੈਂਟ ਕਰਦੇ ਨੇ ਵੀ ਤੁਸੀਂ ਇੱਦਾਂ ਕਰਦੇ ਹੋ, ਉੱਦਾਂ ਕਰਦੇ ਹੋ। ਅੱਛਾ ਦੇਖੋ, ਜੇ ਇਹ ਤਾਂ ਸਮਾਨ ਦੀ ਗੱਲ ਹੋ ਗਈ ਵੀ ਲੱਤਾਂ ਖਿੱਚਦੇ ਆ, ਕਈ ਇਹੋ ਜਿਹੇ ਬਦਦਿਮਾਗ ਨੇ, ਜਿਵੇਂ ਮੈਂ ਉਦਣ ਕਿਹਾ ਨਾਰੀ ਦਾ ਸਾਗ, ਜਿਹੜੀ ਚੀਜ਼ ਦੀ ਸਾਨੂੰ ਨੌਲੇਜ ਨਹੀਂ ਹੈਗੀ, ਅਸੀਂ ਉਸ ਚੀਜ਼ ਤੇ ਕਮੈਂਟ ਕਿਵੇਂ ਕਰਦੇ ਹਨਾ? ਜੇ ਤੁਹਾਨੂੰ ਨਹੀਂ ਪਤਾ ਵੀ ਨਾਰੀ ਦਾ ਸਾਗ ਕੀ ਹੁੰਦਾ ਵਾ, ਕਰਮੀ ਦਾ ਸਾਗ ਕੀ ਹੁੰਦਾ, ਉਹਦੇ ਵਿੱਚ ਕੀ ਕਮੈਂਟ ਕਰਦੇ ਨੇ, ਇਹ ਤਾਂ ਜੀ ਪਸ਼ੂਆਂ ਨੂੰ ਖਵਾਉਣ ਵਾਲਾ ਚਾਰਾ ਵਾ ਜੀ, ਉਹ ਵਾ ਜੇ ਆ ਚਾਰਾ। ਤਾਂ ਫਿਰ ਜਿਹੜਾ ਆਪਾਂ ਸਰੋਂ ਦਾ ਸਾਗ ਹੁੰਦਾ ਵਾ, ਉਹ ਵੀ ਆਪਾਂ ਤਾਂ ਪੱਠਿਆਂ ਦੇ ਵਿੱਚ ਕੱਟਦੇ ਹੀ ਆ ਨਾ, ਉਹ ਵੀ ਆਪਾਂ ਪਸ਼ੂਆਂ ਨੂੰ ਪਾਉਂਦੇ, ਉਹ ਤਾਂ ਅਸੀਂ ਕਹਿੰਦੇ ਵੀ ਸਾਡਾ ਪੰਜਾਬੀਆਂ ਦਾ ਸਰਸੋਂ ਦਾ ਸਾਗ। ਤੇ ਇਹ ਵੀ ਦੇਖਿਆ ਕਰੋ, ਇਹ ਵੀ ਕਿਸੇ ਸਟੇਟ ਦਾ ਜਿਹੜਾ ਵਾ ਉਹ ਫੇਵਰੇਟ ਚੀਜ਼ ਹੋਊਗੀ, ਚਾਹੇ ਕੋਈ ਵਧੀਆ ਚੀਜ਼ ਹੋਊਗੀ, ਚਾਹੇ ਉਹਦੇ ਵਿੱਚ ਗੁਣ ਹੋਣਗੇ, ਉਹ ਦੇਖਿਆ ਕਰੋ। ਇਹ ਨਾ ਕਿਹਾ ਕਰੋ ਜੀ ਇਹ ਜੀ ਚਾਰਾ ਇਹ ਤੁਸੀਂ ਅੱਜ ਕੀ ਧਰ ਦਿੱਤਾ। ਜੇ ਨਹੀਂ ਤੁਸੀਂ ਧਰਨਾ ਤੇ ਤੁਸੀਂ ਉਸ ਚੀਜ਼ ਨੂੰ ਸਕਿਪ ਕਰ ਦਿਓ। ਜੇ ਤੁਹਾਨੂੰ ਉਹ ਚੀਜ਼ ਨਹੀਂ ਚੰਗੀ ਲੱਗਦੀ, ਤੁਸੀਂ ਸਕਿਪ ਕਰ ਦਿਓ। ਜ਼ਰੂਰੀ ਹੈ ਕਿ ਉੱਥੇ ਆਪਣੀ ਪ੍ਰਧਾਨਗੀ ਤੁਸੀਂ ਝਾੜ ਕੇ ਜ਼ਰੂਰ ਜਾਣਾ ਹੁੰਦਾ ਵਾ? ਸੋ ਇਹ ਜਿਹੜੇ ਆ ਨਾ ਲੋਕ, ਇਹ ਇਹਨਾਂ ਦੀ ਸੋਚ ਇੱਥੋਂ ਤੱਕ ਹੀ ਰਹਿਣੀ ਆ ਤੇ ਜਿਨ੍ਹਾਂ ਨੇ ਮਿਹਨਤਾਂ ਕਰਨੀਆਂ ਨੇ ਨਾ, ਉਹਨਾਂ ਨੇ ਮਿਹਨਤਾਂ ਕਰਕੇ ਅੱਗੇ ਦੇ ਅੱਗੇ ਵਧੀ ਜਾਣਾ। ਉਸ ਦਿਨ ਵੀਡੀਓ ਜਿਹੜੀ ਪਾਈ ਸੀ ਆਪਾਂ ਗੱਡੀ ਵਾਲੀ, ਉਹਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਇੱਕ ਇਲਾਸਟਿਕ ਬਣੇ ਹੋਏ ਆ, ਜਿੰਨਾ ਤੁਸੀਂ ਪਿੱਛੇ ਨੂੰ ਖਿੱਚੋਗੇ ਨਾ ਸਾਨੂੰ, ਓਨਾ ਹੀ ਆ ਕੇ ਤੁਹਾਡੇ ਮੂੰਹ ਤੇ ਵੱਜਾਂਗੇ। ਜਿਹੜੇ ਲੱਤਾਂ ਖਿੱਚਦੇ ਨੇ, ਇਹ ਉਹਨਾਂ ਵਾਸਤੇ ਆ। ਜਿਹੜੇ ਪਿਆਰ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਜਿਹੜੀ ਅੱਜ ਆਪਾਂ ਛੋਟੀ ਜਿਹੀ ਵੀਡੀਓ ਬਣਾਈ ਸੀ, ਇਹ ਸਿਰਫ ਉਸ ਬੰਦੇ ਦੇ ਮੂੰਹ ਤੇ ਚਪੇੜ ਆ ਵੀ ਦੇਖ ਲੈ ਭਾਈ, ਤੂੰ ਤਾਂ ਲੱਤਾਂ ਖਿੱਚਦਾ ਸੀਗਾ ਇਹ ਕਹਿ ਕੇ ਵੀ ਇਹਨਾਂ ਦਾ ਸਮਾਨ ਚੰਗਾ ਨਹੀਂ ਹੈ। ਇੱਕ ਮੈਡਮ ਹੋਰ ਵਿੱਚ ਆਈ ਸੀਗੀ, ਉਹਦਾ ਮੈਨੂੰ ਨਾਮ ਨਹੀਂ ਯਾਦ, ਕਹਿੰਦੀ ਜੀ ਇਹਨਾਂ 'ਚ ਕੁਝ ਵੀ ਨਹੀਂ ਅਸਲੀ। ਮੈਂ ਕਿਹਾ ਅਸੀਂ ਤਾਂ ਆਪ ਨਹੀਂ ਅਸਲੀ ਹੈਗੇ, ਅਸੀਂ ਵੀ ਨਕਲੀ ਹੈਗੇ ਆ, ਕੁਝ ਵੀ ਨਹੀਂ ਅਸਲੀ, ਕੁਝ ਵੀ ਸਹੀ ਨਹੀਂ ਆ ਜੀ। ਕਿਉਂਕਿ ਉਹ ਸਾਡੇ ਘਰੇ ਰਹਿ ਕੇ ਗਏ ਨੇ ਮੈਨੂੰ ਲੱਗਦਾ, ਜਿਹੜੇ ਇਹ ਕਹਿੰਦੇ ਵੀ ਇਹ ਸਹੀ ਨਹੀਂ ਜੀ। ਇਹੋ ਜਿਹੀਆਂ ਗੱਲਾਂ ਕਰਨ ਲੱਗੇ ਨਾ ਸੋਚਦੀਆਂ ਵੀ ਨਹੀਂ, ਭੈਣਾਂ ਵੀ ਨਹੀਂ ਕਈ ਸੋਚਦੀਆਂ, ਜ਼ਰੂਰੀ ਨਹੀਂ ਬੰਦੇ ਇਹੋ ਜਿਹੇ ਹੁੰਦੇ ਆ, ਕਈ ਜਨਾਨੀਆਂ ਵੀ ਜਿਹੜੀਆਂ ਉਹ ਵੀ ਇਦਾਂ ਦੀਆਂ ਹੀ ਹੁੰਦੀਆਂ ਨੇ। ਸੋ ਉਹ ਕਹਿੰਦੀ ਸੀ ਵੀ ਜਿਹੜਾ ਇਹ ਸਹੀ ਸਮਾਨ ਨਹੀਂ ਆ, ਤੇ ਇਹ ਉਹਨਾਂ ਬੰਦਿਆਂ ਦੇ ਮੂੰਹ ਤੇ ਚਪੇੜ ਆ ਵੀ ਇਹ ਦੇਖ ਲਓ ਜੀ, ਆਪਣਾ ਜਿਹੜਾ ਪਰਮਾਤਮਾ ਦੀ ਮਿਹਰ ਦੇ ਨਾਲ ਇਹ ਜਿਹੜਾ ਸਮਾਨ ਆ, ਇਹ ਵਧੀਆ ਚੱਲੀ ਜਾਂਦਾ ਵਾ। ਜੇ ਇੱਥੋਂ ਤੱਕ ਕਿ ਮੇਰੇ ਕੋਲ ਟਾਈਮ ਵੀ ਨਹੀਂ ਮਿਲਦਾ। ਜੇ ਤਾਂ ਤੁਹਾਡੇ ਕੋਲ ਟਾਈਮ ਖੁੱਲ੍ਹਾ ਹੈਗਾ, ਤੁਸੀਂ ਆਪਦੇ ਘਰ ਵਾਸਤੇ ਮੰਗਾ ਰਹੇ ਹੋ ਤੇ ਆਪਾਂ ਭੇਜ ਦਾਂਗੇ। ਅਦਰਵਾਈਜ਼ ਮੇਰੇ ਕੋਲ ਬਹੁਤ ਟਾਈਮ ਘੱਟ ਆ, ਕਿਉਂਕਿ ਸਮਾਨ ਸਾਰੀਆਂ ਭੈਣਾਂ ਦਾ ਤਿਆਰ ਕਰਨਾ ਹੁੰਦਾ। ਇਹ ਜਿਹੜੀ ਚੀਜ਼ ਹੈ ਸੌਖੀ ਤਿਆਰ ਨਹੀਂ ਹੋ ਜਾਂਦੀ, ਇਹਨੂੰ ਬਹੁਤ ਟਾਈਮ ਲੱਗਦਾ। ਪਹਿਲਾਂ ਇਹਦਾ ਆਟਾ ਤਿਆਰ ਕਰਨ ਤੇ ਬੜਾ ਟਾਈਮ ਲੱਗਦਾ, ਫਿਰ ਇਹਨੂੰ ਫਰਾਈ ਕਰਨ ਤੇ ਬਹੁਤ ਟਾਈਮ ਲੱਗਦਾ। ਇੱਕ ਮੈਡਮ ਕਹਿੰਦੀ ਸੀ, ਮੈਡਮ ਜੀ ਤੁਸੀਂ ਇੰਨਾ ਮਹਿੰਗਾ ਕਿਉਂ ਦੇ ਰਹੇ ਹੋ? ਮੈਂ ਕਿਹਾ ਤੁਸੀਂ ਮੱਠੀਆਂ ਕਦੀ ਘਰੇ ਬਣਾਈਆਂ, ਚਾਹੇ ਮਟਰੀ ਬਣਾਈ ਆ ਕਦੀ? ਨਾ ਜੀ, ਸਾਨੂੰ ਤਾਂ ਜਾਚ ਹੀ ਨਹੀਂ ਆ। ਮੈਂ ਕਿਹਾ ਫਿਰ ਤਾਂ ਹੀ ਤੁਸੀਂ ਕਹਿ ਦਿੱਤਾ ਮਹਿੰਗੀ ਕਿਉਂ ਦਿੰਦੇ ਹੋ। ਮੈਂ ਕਿਹਾ ਤੁਸੀਂ ਇੱਕ ਵਾਰੀ ਨਾ ਕਿੱਲੋ ਆਟਾ ਜਿਹੜਾ ਘਰੇ ਬਣਾ ਕੇ ਮੱਠੀਆਂ ਤੇ ਮਟਰੀ ਜਿਹੜਾ ਦੇਖੋ ਤੁਸੀਂ, ਤੁਹਾਨੂੰ ਪਤਾ ਲੱਗ ਜੂਗਾ। ਹੁਣ ਕਿਸੇ ਵੇਲੇ ਨਾ ਕਿਸੇ ਨੂੰ 2 ਦਿਨ ਕੋਈ ਚੀਜ਼ ਬਣਾਉਣੀ ਪੈ ਜੇ, ਚਾਹੇ ਮਟਰੀ ਹੋ ਜੇ, ਚਾਹੇ ਸਮੋਸਾ ਆ ਜੇ, ਜਾਂ ਕੁਛ, ਕਹਿਣਗੇ ਵੀ ਨਹੀਂ ਜੀ, ਖਪ ਗਏ। ਅੱਗੇ ਤੋਂ ਖਾਣਾ ਹੋਊਗਾ ਨਾ ਤਾਂ ਆਪਾਂ ਬਾਜ਼ਾਰੋਂ ਹੀ ਲੈ ਕੇ ਆਵਾਂਗੇ, ਚਾਹੇ ਗੋਲ ਗੱਪੇ ਬਣਾਉਣੇ ਪੈ ਜਾਣ। ਪਰ ਇਹ ਦੇਖਿਆ ਕਰੋ, ਜਿਹੜਾ ਕੋਈ ਬੰਦਾ ਮਿਹਨਤ ਕਰਦਾ ਵਾ ਨਾ, ਉਹਦਾ ਉਹਨੂੰ ਮੁੱਲ ਜ਼ਰੂਰ ਦਿਆ ਕਰੋ। ਨਾਲੇ ਤਾਂ ਅਸੀਂ ਸਾਫ਼ ਸੁਥਰਾ, ਸ਼ੁੱਧ ਤੇ ਆਰਗੈਨਿਕ ਭਾਲਦੇ ਹਾਂ ਤੇ ਨਾਲੇ ਅਸੀਂ ਕਹਿੰਦੇ ਵੀ ਸਾਨੂੰ ਅਸੀਂ ਰੇਟ ਵੀ ਨਾ ਭਰਨਾ ਪਵੇ। ਇਹ ਦੇਖੋ, ਦੋਵੇਂ ਗੱਲਾਂ ਤਾਂ ਨਹੀਂ ਹੁੰਦੀਆਂ। ਸੋ ਤੇ ਜੇ ਆਪਾਂ ਇਹ ਸੰਧਾਰੇ ਦੀ ਵੀਡੀਓ ਆਪਾਂ ਜਿਹੜੀ ਪਾਈ ਸੀ ਨਾ, ਤੇ ਉਹਦੇ ਵਿੱਚ ਜੇ ਆਪਾਂ ਕਿਹਾ ਵੀ ਘਰੇ ਬੈਠੇ ਜਿਹੜੇ ਭੈਣ ਭਰਾ ਵਾ ਮੰਗਾ ਸਕਦੇ ਸਾਡੇ ਕੋਲ, ਤੇ ਜ਼ਰੂਰੀ ਤਾਂ ਨਹੀਂ ਹੈ ਜਿਹੜੇ ਹੁਣ ਬਾਹਰ ਰਹਿੰਦੇ ਨੇ ਕਈ ਭੈਣ ਭਰਾ, ਉਹ ਆਪਣੀਆਂ ਭੈਣਾਂ ਨੂੰ ਮਿਲਣ ਨੂੰ ਤਰਸਦੇ ਨੇ। ਆਪਾਂ ਉਹਨਾਂ ਵਾਸਤੇ ਵੀ ਉਹ ਗੱਲ ਬੋਲੀ ਸੀਗੀ, ਚਾਹੇ ਜਿਨ੍ਹਾਂ ਦੀਆਂ ਭੈਣਾਂ ਬਾਹਰ ਨੇ, ਉਹਨਾਂ ਵਾਸਤੇ ਵੀ ਇਹ ਗੱਲ ਬੋਲੀ ਸੀ ਵੀ ਜੀ ਘਰ ਬੈਠੇ ਤੁਸੀਂ ਹੁਣ ਭਰਾ ਆਪਣੀ ਭੈਣ ਨੂੰ ਸੰਧਾਰਾ ਭੇਜ ਸਕਦੇ ਨੇ। ਉਹਦੇ ਵਿੱਚ ਵੀ ਦੇਖੋ ਕਮੈਂਟ ਕਰਨ ਵਾਲੀਆਂ ਭੈਣਾਂ ਕਿੱਦਾਂ ਆਉਂਦੀਆਂ, ਕਹਿੰਦੀਆਂ ਨੇ ਤੁਸੀਂ ਆਪਣੇ ਭਰਾਵਾਂ ਨੂੰ ਰੋਕੋ ਜੀ, ਸਾਡੇ ਭਰਾਵਾਂ ਨੂੰ ਨਾ ਰੋਕੋ ਘਰੇ ਆਉਣ ਤੋਂ। ਦੱਸੋ, ਮੈਂ ਤੁਹਾਡੇ ਭਰਾਵਾਂ ਨੂੰ ਥੋੜ੍ਹੀ ਰੋਕਿਆ ਹੈਗਾ। ਚਾਹੇ ਇਹ ਕਿ ਕਹਿੰਦੇ ਜੀ ਅੱਗੇ ਤੇ ਕਿਸੇ ਤੋਂ ਮਿਲਣ ਦਾ ਟਾਈਮ ਹੈ ਨਹੀਂ ਹੈ, ਤੁਸੀਂ ਗਲਤ ਇਹ ਫੈਲਾ ਰਹੇ ਹੋ ਵੀ ਤੁਸੀਂ ਘਰ ਬੈਠੇ ਹੋ ਜਾਂ ਕੁਝ ਵੀ। ਦੇਖੋ, ਮੈਂ ਉਹਨਾਂ ਵਾਸਤੇ ਕਿਹਾ ਕਿ ਜਿਹੜੇ ਬਹੁਤ ਬਿਜੀ ਹੁੰਦੇ ਨੇ, ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ। ਬਾਕੀ ਕਿਸੇ ਦੇ ਭਰਾ ਨੇ ਮੇਰੇ ਰੋਕਿਆਂ ਰੁਕਣਾ, ਜੇ ਉਹਨੇ ਭੈਣ ਨੂੰ ਮਿਲਣ ਜਾਣਾ ਤਾਂ ਉਹਨੇ ਭੈਣ ਨੂੰ ਮਿਲਣ ਜਾਣਾ ਹੀ ਹੈ, ਕਿ ਮੇਰੇ ਰੋਕਿਆਂ ਨਹੀਂ ਕਿਸੇ ਦੇ ਭਰਾ ਨੇ ਰੁਕਣਾ। ਸੋ ਇਹ ਥੋੜਾ ਜਿਹਾ ਸੋਚ ਸਮਝ ਕੇ ਕਰਿਆ ਕਰੋ ਜੀ ਕਮੈਂਟ ਜਦੋਂ ਤੁਸੀਂ ਕਰਦੇ ਹੁੰਦੇ ਹੋ। ਸੋ ਇਹ ਜਿਹੜੀ ਛੋਟੀ ਜਿਹੀ ਵੀਡੀਓ, ਜੇ ਵੀਡੀਓ ਚੰਗੀ ਲੱਗੀ, ਫਿਰ ਦੁਬਾਰਾ ਤੋਂ ਆਪਾਂ ਕਹਿੰਦੇ ਆ ਵੀ ਜ਼ਰੂਰ ਸ਼ੇਅਰ ਕਰਿਆ ਕਰੋ, ਇੱਕ ਨਾ ਇੱਕ ਜਾਣੇ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਦੂਜੀ ਗੱਲ ਹੈ ਕਿ ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।